ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਦਾ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਅਹ, ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਅਹ, ਦੁੱਖ ਦੀ ਗੱਲ ਇਸ ਅਹ, ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, ਪੰਜ ਪੰਜ ਸੌ ਬੱਚਾ ਸਾਨੂੰ ਉਡੀਕ ਰਿਹਾ ਹੈ। ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ। ਕੋਈ ਵੀ ਵਿਚਾਰ ਚਰਚਾ ਵਾ, ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਕੇ ਅਹ, ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਅਹ, ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ।
ਇਹ ਵੀ ਗੱਲ ਤੁਹਾਡੇ ਵੱਲੋਂ ਸਟੇਜ ਤੋਂ ਕਹੀ ਗਈ ਕਿ ਤੁਸੀਂ ਇਹ ਚੰਗੇ ਕੰਮ ਆ, ਉਹਨਾਂ ਦੀ ਤਾਰੀਫ ਕਰੋ ਜਾਂ ਮੇਰੇ ਕੋਲ ਦਫ਼ਤਰ ਆਓ, ਆਪਾਂ ਬਹਿ ਕੇ ਗੱਲ ਕਰਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਮੈਂ ਤੇ ਕਦੀ ਇਹਨਾਂ ਦੇ ਨਾਲ ਅਹ, ਵੀ ਇਹੋ ਜਿਹੀ ਗੱਲ ਦੇ ਵਿੱਚ ਕਦੀ ਅਹ, ਪਿਆ ਨਹੀਂ ਔਰ ਨਾ ਹੀ, ਪਰ ਕਈ ਵਾਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਅਹ, ਉਹ ਮੈਂ ਦੇਖ ਅਹ, ਕੁਛ ਕੁ ਬੰਦੇ ਦੇਖਣਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ। ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਇਹ ਚ- ਚੱਲ ਕੀ ਰਿਹਾ ਵਾ।
ਹਾਂ। ਇੱਕ ਚੀਜ਼ ਨੂੰ ਦੇਖਣ ਨੂੰ ਮਿਲੀ, ਜੇ ਕਿਸਾਨ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ ਤੇ ਐਮਐਲਏ ਸਾਹਿਬ ਔਰ ਬਾਕੀ ਸਾਰੇ।